ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਆਪਾਂ ਨੂੰ ਵੀ ਦਾਣਾ ਪਾਣੀ ਲਈ ਫਿਰਦਾ। ਜੇ ਵੀਜ਼ਾ ਨਹੀਂ ਲੱਗਦਾ ਤੇ ਇਹਦਾ ਮਤਲਬ ਦਾਣਾ ਪਾਣੀ ਨਹੀਂ ਹੈ, ਜੇ ਲੱਗ ਗਿਆ ਤਾਂ ਦਾਣਾ ਪਾਣੀ ਹੈਗਾ। ਇਹ ਤਾਂ ਉਹਦੇ ਹੁਕਮ 'ਚ ਹੀ ਆ ਬਸ। ਜਿੱਥੇ ਜਿੱਥੇ ਆਪਾਂ ਜਾਣਾ ਆਉਣਾ, ਉਹ ਸਭ ਕੁਝ ਲਿਖਿਆ ਹੀ ਪਿਆ ਹੈ। ਉਹ ਮਰੀਜ਼ ਨੇ ਕਹਿੰਦੇ ਸੀ ਕਲਕੱਤੇ ਵਾਲੇ, ਕਹਿੰਦੇ ਤਾਂ ਪਿਕਚਰ ਬਣੀ ਹੋਈ ਆ, ਆਪਾਂ ਤਾਂ ਦੇਖਣ ਹੀ ਆ। ਕਹਿੰਦੇ ਬਸ ਆਪਾਂ ਦੇਖ ਨਹੀਂ ਸਕਦੇ, ਆਪਾਂ ਪਿਕਚਰ ਦੇ ਅਸਰ ਪਾ ਲੈਂਦੇ ਹਾਂ ਵੀ ਆਹ ਕਿਉਂ ਹੋ ਗਿਆ, ਆਹ ਕਿਉਂ ਹੋ ਗਿਆ। ਬ੍ਰਹਮ ਗਿਆਨੀ ਸਿਰਫ ਦਿਸ਼ਤਾ ਨੇ, ਉਹ ਦੇਖ ਰਹੇ ਨੇ। ਉਹ ਕਹਿੰਦੇ ਵੀ ਉਹ ਖੁਸ਼ ਹੋ ਰਹੇ ਨੇ ਫਿਰ ਦੇਖ ਕੇ ਵੀ ਵਾਹਿਗੁਰੂ ਦੀ ਰਚਨਾ ਕੈਸੀ ਆ, ਸਾਧੂ ਰਚਨਾ ਰਾਮ ਬਣਾਈ, ਵੀ ਆਨੰਦ ਮਾਣਦੇ ਨੇ ਉਹ। ਹਾਂ, ਉਹੀ ਮਹਾਰਾਜ ਦਾ ਵੀ ਵਚਨ ਆ ਨਾ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗ ਤਮਾਸ਼ਾ। ਮਹਾਰਾਜ ਤਮਾਸ਼ਾ ਦੇਖ ਰਹੇ, ਆਪਣਾ ਤਮਾਸ਼ਾ ਬਣ ਜਾਂਦਾ।